ਪਿਆਰਿਓ, ਅਸੀਂ ਪਹੁੰਚ ਚੁੱਕੇ ਹਾਂ ਜੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਗੁਰੂ ਰਾਮਦਾਸ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ। ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਵਣ ਜੀ ਅਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਕੱਤਰ ਹੋਈਆਂ ਹਨ ਤੇ ਤੁਹਾਨੂੰ ਕੁਝ ਦਰਸ਼ਨ ਕਰਾਉਂਦੇ ਹਾਂ ਜੀ। ਤੇ ਅਸੀਂ ਇਹ ਮਾਰਕੀਟ ਦੇ ਵਿੱਚ ਜਾ ਰਹੇ ਹਾਂ ਤੇ ਰਸਤੇ ਦੇ ਵਿੱਚ ਕਾਫੀ ਲੰਗਰ ਵੀ ਲੱਗੇ ਤੇ ਬੜੀਆਂ ਸੰਗਤਾਂ ਉੱਥੇ ਲਾਈਨਾਂ 'ਚ ਲੱਗੀਆਂ। ਤੇ ਆ ਵੀ ਤੁਸੀਂ ਦੇਖ ਸਕਦੇ ਜੇ ਸ੍ਰੀ ਦਰਬਾਰ ਸਾਹਿਬ ਸਾਹਮਣੇ ਆ ਚੁੱਕੇ ਹਾਂ ਜੀ ਅਸੀਂ। ਤੁਸੀਂ ਵੇਖ ਸਕਦੇ ਹੋ ਜੀ ਰੌਣਕਾਂ। ਸੰਗਤ ਅਜੇ ਆ ਰਹੀ ਆ ਜੀ, ਜਦੋਂ ਰਹਿਰਾਸ ਦਾ ਟਾਈਮ ਹੋਇਆ ਤੇ ਕਾਫੀ ਸੰਗਤ ਇਕੱਤਰ ਹੋ ਜਾਂਦੀ ਆ, ਆਤਿਸ਼ਬਾਜ਼ੀ ਜਦੋਂ ਹੁੰਦੀ ਆ। ਅਤੇ ਅਸੀਂ ਅਜੇ ਬਾਹਰ ਆਂ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਕਾਫੀ ਵੱਡੀ ਗਿਣਤੀ ਦੇ ਵਿੱਚ ਸੰਗਤ ਆ, ਤੁਹਾਨੂੰ ਦਰਸ਼ਨ ਕਰਵਾਉਂਦੇ ਆ ਜੀ ਗੁਰੂ ਸਾਹਿਬ ਦੇ।
ਸਾਰੇ ਲੰਗਰ ਹੀ ਆ ਆਲੇ ਦੁਆਲੇ ਹੀ।
ਹਾਂ, ਭਾਗਾਂ ਵਾਲਿਓ ਕਰ ਲਿਓ ਦਰਸ਼ਨ ਜੀ। ਤੇ ਲੰਗਰ ਚੱਲ ਰਿਹਾ, ਲੰਗਰਾਂ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਮਤਲਬ ਕਿ ਆਈਆਂ ਹਨ। ਜਿੱਥੇ ਵੀ ਲੰਗਰ ਹੁੰਦਾ ਤਾਂ ਰੌਣਕ ਵੇਖਣ ਨੂੰ ਮਿਲਦੀ ਹੈ ਸੰਗਤਾਂ ਦੀ। ਤੇ ਆਜੋ ਤੁਹਾਡੇ ਨੂੰ ਦਰਸ਼ਨ ਕਰਾਉਂਦੇ ਆ ਜੀ ਤੇ ਸਾਡੇ ਨਾਲ ਜੁੜੇ ਰਹਿਣਾ। ਹਰ ਜਗ੍ਹਾ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚ ਰਹੀਆਂ ਸੰਗਤ ਜੀ, ਹਰ ਜਗ੍ਹਾ ਹੀ। ਅਸੀਂ ਇਹ ਲੰਗਰ ਹਾਲ ਵਾਲੀ ਸਾਈਡ ਤੋਂ ਜਾ ਰਹੇ ਹਾਂ ਜੀ, ਜਿੱਥੇ ਗੁਰੂ ਰਾਮਦਾਸ ਨਿਵਾਸ ਤੇ ਅਸੀਂ ਆ ਰਹੇ ਹਾਂ ਜੀ।
ਗੱਲ ਤਾਂ ਸੁਣ ਲੈ।
ਹਾਂਜੀ ਪਿਆਰਿਓ, ਸਾਡੇ ਨਾਲ ਜੁੜੇ ਰਹਿਣਾ ਜੀ ਤੇ ਦਰਸ਼ਨ ਕਰਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ। ਅੱਜ ਪ੍ਰਕਾਸ਼ ਪੁਰਬ ਆ ਗੁਰੂ ਸਾਹਿਬ ਦਾ, ਗੁਰੂ ਰਾਮਦਾਸ ਜੀ ਮਹਾਰਾਜ ਦਾ। ਤੇ ਫਿਰ ਅੱਜ ਆਤਿਸ਼ਬਾਜ਼ੀ ਵੀ ਤੁਹਾਨੂੰ ਵਿਖਾਈ ਜਾਵੇਗੀ। ਦੀਪਮਾਲਾ ਕੀਤੀ ਬਹੁਤ ਸੁੰਦਰ ਤੇ ਸਜਾਵਟ ਬਹੁਤ ਸੁੰਦਰ ਕੀਤੀ, ਹਰ ਜਗ੍ਹਾ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ। ਨਾਲ ਸਾਡੇ ਪਿੱਛੇ ਮਿੱਤਰ ਪਿਆਰੇ ਆ ਰਹੇ ਆ ਜੀ।
ਜ਼ਰੂਰ ਸਰ, ਜ਼ਰੂਰ। ਜ਼ਰੂਰ ਸਰ, ਜ਼ਰੂਰ।
ਹਾਂਜੀ ਜ਼ਰੂਰ ਜੀ, ਜ਼ਰੂਰ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਹਾਂਜੀ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ। ਹਰ ਜਗ੍ਹਾ ਹੀ ਸੰਗਤਾਂ ਹੀ ਸੰਗਤਾਂ ਨਜ਼ਰ ਆ ਰਹੀਆਂ, ਹਰ ਜਗ੍ਹਾ ਹੀ ਸੰਗਤਾਂ ਹੀ ਸੰਗਤਾਂ। ਇਹ ਜੋੜਾ ਘਰ ਆ ਜੀ, ਜਿਹਦੇ ਮਾਤਾ ਗੰਗਾ ਜੀ ਨਿਵਾਸ ਹੈ, ਗੁਰੂ ਰਾਮਦਾਸ ਨਿਵਾਸ ਇੱਧਰਲੀ ਸਾਈਡ ਹੈ, ਜਿਹੜਾ ਬਾਬਾ ਅਟੱਲ ਰਾਏ ਨੂੰ ਰਸਤਾ ਜਾਂਦਾ। ਤੇ ਹਰ ਜਗ੍ਹਾ ਚਾਰੇ ਲੇਖਾ ਹੀ ਕੋਈ ਨਹੀਂ ਸੰਗਤ ਦਾ, ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਕੱਤਰ ਹੋਈਆਂ ਜੀ। ਅਸੀਂ ਆ ਚੁੱਕੇ ਹਾਂ ਇੱਧਰ ਦੀਵਾਨ ਹਾਲ ਮੰਜੀ ਸਾਹਿਬ ਤੇ ਇੱਥੋਂ ਅਸੀਂ ਦਰਬਾਰ ਸਾਹਿਬ ਦੇ ਅੰਦਰ ਐਂਟਰ ਹੋਣ ਲੱਗੇ ਹਾਂ ਤੇ ਫਿਰ ਦਰਸ਼ਨ ਕਰਿਓ, ਜੁੜੇ ਰਹੋ ਸਾਡੇ ਨਾਲ। ਬਹੁਤ ਜ਼ਿਆਦੀ ਸੰਗਤ ਹੈ ਸੰਗਤ ਜੀ, ਬਹੁਤ ਜ਼ਿਆਦੀ, ਅੰਦਰ ਲੇਖਾ ਹੀ ਕੋਈ ਨਹੀਂ ਸੰਗਤ ਦਾ।
ਕਾ ਜਾਣ ਹੋਈ। ਆਸਾ ਮਹੱਲਾ ਚੌਥਾ। ਜਿਸਨੋ ਤੂੰ ਜਾਣਾਇ ਸੋਈ ਜਨ ਜਾਣੈ, ਹਰ ਗੁਣ ਸਦਹੀ ਆਖ ਬਖਾਣੈ। ਜਨ ਹਰ ਸੇਵਿਆ ਤਿਨ ਸੁਖ ਪਾਇਆ। ਹਮਰੀ ਕਰੋ ਹੱਥ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਬਿਹਾ ਸੇਵਕ ਸਿੱਖ ਹਮਾਰੇ ਤਾਰੀਐ, ਚੁਣ ਚੁਣ ਸਤਰ ਹਮਾਰੇ ਮਾਰੀਐ। ਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ। ਸੇਵਕਨ ਕੋ ਸੇਵਗੁਣ ਸੁਖ ਦੀਆ, ਸਤਰਨ ਕੋ ਪਲ ਮੋ ਬਧ ਕੀਆ। ਸੋਈਐ ਤਾਈ ਕਹੇ ਸੁਣਤੇ ਪੁਨੀਤ ਕਹਤੇ ਬਬਤਾ ਜਾਈ ਨਿਤ ਨਿਤ ਰਾਖੁਰ ਧਾਰੋ। ਹਮ ਸੰਸਾਰ ਆਪਣਾ ਸਵਾਰਿਆ, ਪੂਰੀ ਹੋਈ ਕਰਾਮਾਤ। ਸਿੱਖੀ ਅਤ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਗੁਰੂ ਅਮਰਦਾਸ ਕੀ।
ਧੂਪ ਮਲ ਆਨਲੋ ਪਵਨ ਚਵਰੋ ਕਰੇ ਸਗਲ ਬਨ ਰਾਏ। ਫੂਲੰਤ ਜੋਤੀ ਕੈਸੀ ਆਰਤੀ ਹੋਏ, ਪਾਈ ਜੋਤ ਪ੍ਰਗਟ ਹੋਏ। ਜੋ ਤਿਸ ਭਾਵੈ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ ਲੋਭਿਤ ਅਨ ਦਿਨੋ। ਨਾਮ ਤੇਰਾ ਕੇਸਰੋ ਲੇਸ਼ ਟਟਾਰੇ, ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨੋ। ਪਾਸ ਜਪੇ ਨਾਮ ਲੈ ਦੂਜੈ ਕੋ ਚਾਰੇ। ਨਾਮ ਨਾਮ ਫੂਲ ਮਾਲਾ ਪਰੇ ਅਠਾਰੇ ਸਗਲ ਜੁਹਾਰੇ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਿਰੰਜਨ ਕਮਲਾ ਪਾਤੀ। ਰਾਮ ਭਗਤ ਪੂਰਨ।
ਹਾਂਜੀ ਪਿਆਰਿਓ, ਵੇਖੋ ਜੀ, ਆਤਿਸ਼ਬਾਜ਼ੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਹੋ ਰਹੀ ਹੈ ਜੀ। ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਬਹੁਤ ਆਤਿਸ਼ਬਾਜ਼ੀ ਹੋ ਰਹੀ ਹੈ ਜੀ।
ਸੁਣ ਸੰਧਿਆ ਏਹੀ ਦੇਵ ਆਦ ਪਦ ਆਦ ਸਮਾਈ, ਸਿਧ ਸਮਾਦ ਅੰਤ ਨਹੀਂ ਪਾਇਆ, ਲਾਜ ਰਹੇ ਸਰਨਾਈ। ਲੇਹੋ ਆਰਤੀ ਹੋ ਪੁਰਖ ਨਿਰੰਜਨ। ਕਹੈ ਹਮ ਏਕ ਨ ਜਾਣਿਓ, ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨਾ ਕਹਿਓ ਤੋਹੇ ਬਖਾਨਿਓ। ਸ੍ਰੀ ਅਸਪਾਨ ਕਿਰਪਾ।
ਜੀ ਪਿਆਰਿਓ, ਆਤਿਸ਼ਬਾਜ਼ੀ ਹੋ ਚੁੱਕੀ ਹੈ ਜੀ ਅਤੇ ਬਹੁਤ ਦੇਰ ਆਤਿਸ਼ਬਾਜ਼ੀ ਹੁੰਦੀ ਰਹੀ ਤੇ ਬਹੁਤ ਹੀ ਸੁੰਦਰ ਸਥਾਨ ਸਜਾਇਆ ਤੇ ਸੰਗਤ ਲੱਖਾਂ ਦੀ ਗਿਣਤੀ 'ਚ, ਲੇਖਾ ਹੀ ਕੋਈ ਨਹੀਂ ਸੰਗਤ ਦਾ। ਹੁਣ ਇਸ ਟਾਈਮ ਬਾਬਾ ਦੀਪ ਸਿੰਘ ਜੀ ਵਾਲਾ ਜਿਹੜਾ ਗੇਟ ਆ ਨਾ, ਇਹਦੇ ਬਾਹਰ ਅਸੀਂ ਆਏ ਆ ਤੇ ਇੱਧਰ ਲੰਗਰ ਚੱਲ ਰਿਹਾ ਜੀ, ਲੰਗਰ ਸੰਗਤ ਛਕ ਰਹੀ ਆ। ਤੇ ਇਹ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਆਈਆਂ, ਹੁਣ ਸੰਗਤਾਂ ਵਾਪਸੀ ਕਰ ਰਹੀਆਂ ਜੀ। ਹੁਣ ਸੰਗਤਾਂ ਧੱਕੇ ਗੁਰੂ ਦੇ ਤਾਰ ਦਿੰਦੇ ਆ ਬੰਦੇ ਨੂੰ, ਧੱਕੇ ਬੜੇ ਵਜੇ ਪਰ ਤਾਰ ਦਿੰਦੇ ਆ। ਹੁਣ ਸੰਗਤਾਂ ਸਭ ਵਾਪਸੀ ਕਰ ਰਹੀਆਂ ਤੇ ਹਰ ਜਗ੍ਹਾ ਹੀ ਮਤਲਬ ਜਗ੍ਹਾ ਹੀ ਰਸ਼, ਇੰਨੀ ਸੰਗਤ। ਚਲੋ ਜੀ ਪਿਆਰੇ, ਹੁਣ ਸਾਨੂੰ ਇਜਾਜ਼ਤਾਂ ਦਿਓ, ਮਿਲਦੇ ਆ ਨਵੇਂ ਦਿਨ ਨਵੀਂ ਵੀਡੀਓ ਦੇ ਵਿੱਚ। ਰੱਬ ਰਾਖਾ ਜੀ।